ਬੁੱਕਲ ਲੈਦਰ ਸਟੋਰ ਤੇ ਖੜੇ ਆ ਵੀਰੇ, ਗਿੱਦੜਬਾਹੇ ਤੇ ਗਲੋਤਰੇ ਦੇ ਕੋਲੇ ਸਾਹਮਣੇ ਤੇ ਪਿਉਰੀ ਰੋਡ ਤੇ ਸਟੇਸ਼ਨ ਤੋਂ ਗਲੀ ਗਲੀ ਆਉਂਦੀ ਆ, ਸਾਹਮਣੇ ਗਲੋਤਰਾ ਸਟੋਰ ਆ। ਤੇ ਛਤਰੀਆਂ ਵਗੈਰਾ ਦਾ ਕੰਮ ਕਰਦਾ ਮੁੰਡਾ ਸਾਹਮਣੇ ਆਪਣਾ ਬੈਠਾ ਜਿਹੜਾ, ਤੇ ਝੋਲੇ ਬਹੁਤ ਵਧੀਆ ਬਣਾਉਂਦਾ। ਸੱਠ ਰੁਪਈਏ ਦਾ ਇੱਕ ਝੋਲਾ ਰੇਹ ਖਿਲਾਰਨ ਵਾਲਾ ਵੀਰੇ। ਇਹ ਕਿਸੇ ਕਿਸਾਨ ਵੀਰ ਨੇ ਲੈਣਾ ਤਾਂ ਇਹਨਾਂ ਬਾਈ ਨਾਲ ਕੰਟੈਕਟ ਕਰ ਸਕਦੇ, ਲੈ ਸਕਦੇ। ਇੱਥੋਂ ਲੋਕੇਸ਼ਨ ਸਟੇਸ਼ਨ ਦੇ ਨਾਲ ਪਿਉਰੀ ਰੋਡ ਤੇ ਬਿਲਕੁਲ। ਤੇ ਬਹੁਤ ਵਧੀਆ ਝੋਲੇ ਰੇਹ ਖਿਲਾਰਨ ਵਾਲੇ ਤੇ ਆ ਤਣੀ ਵੇਖੋ ਜੋ ਆਪਣੇ ਮੋਢੇ ਤੇ ਖੁੱਭਦੀ ਨਹੀਂ, ਵਧੀਆ ਸਪੰਜ ਲੱਗੀ ਹੋਈ ਹੈ ਤੇ ਘੇਰੇ ਲੋਟ ਲੇਅਰ ਲੇਅਰ ਵੀ ਲਾਈ ਹੋਈ ਹੈ ਵਧੀਆ। ਬਹੁਤ ਵਧੀਆ ਝੋਲੇ ਤਿਆਰ ਕੀਤੇ ਆਪਣੇ ਵੀਰ ਨੇ ਰੇਹ ਖਿਲਾਰਨ ਵਾਲੇ। ਸੱਠ ਰੁਪਈਏ ਦਾ ਇੱਕ ਝੋਲਾ ਤੇ ਦੋ ਇੱਕ ਸੌ ਵੀਹ ਰੁਪਈਆਂ ਦੇ ਆ, ਤੇ ਲੈ ਸਕਦੇ ਹੋ ਝੋਲੇ ਵਧੀਆ ਕਾਫੀ ਤਿਆਰ ਕਰੀ ਬੈਠਾ ਵੀਰ। ਬੋਰੀਆਂ ਵਗੈਰਾ ਦੇ ਪੂਰੇ ਵਧੀਆ ਤਿਆਰ ਕੀਤੇ ਆ। ਮੋਢੇ ਦੇ ਵਿੱਚ ਚੁੱਭਦੇ ਨਹੀਂ, ਜਿਵੇਂ ਆਪਾਂ ਗੰਢ ਜਿਹੀ ਪਾ ਲੈਂਦੇ ਅੱਗੇ ਬਣਾ ਲੈਂਦੇ ਸੀ, ਉਹ ਗੰਢ ਮੋਢੇ ਚੁੱਭੀ ਜਾਂਦੀ ਸੀ ਰੇਹ ਖਿਲਾਰਨ ਵੇਲੇ, ਤੇ ਆ ਪੂਰੀ ਵਧੀਆ ਸਪੰਜ ਲਾ ਕੇ ਤਿਆਰ ਕੀਤੇ ਹੋਏ ਵੀਰ ਨੇ। ਲੇਅਰ ਵੀ ਲੇਅਰ ਜਿਹੀ ਵੀ ਲਾਈ ਆ ਘੇਰੇ ਲੋਟ ਅਗਲੇ ਪਾਸੇ, ਮੂੰਹ ਦੇ ਮੂਹਰਲੇ ਪਾਸੇ, ਤੇ ਬਹੁਤ ਵਧੀਆ।